ਆ ਲੈ ਭਾਈ ਤੇਰੇ ਦਸ ਰੁਪਏ ਦੇ ਖਿੱਲਾਂ।
ਲਊਂਗਾ। ਬਸ ਦੱਸ ਦੀਆਂ ਆਹੀ।
ਓਏ ਹੋਰ ਤੈਨੂੰ ਬੋਰੀ ਭਰ ਕੇ ਦੇਣਾ ਦਸ ਰੁਪਈਆਂ ਚ? ਮਹਿੰਗਾਈ ਤਾਂ ਦੇਖੋ ਯਾਰ।
ਉਹ ਚੱਕ ਆ ਰੱਖ ਖਿੱਲਾਂ, ਮੈਂ ਤਾਂ ਆਇਆ ਸੀ ਦਰਸ਼ਨ ਕੋਲੇ ਪੈਂਚਰ ਲਵਾਉਣ ਸੇਠਾ। ਹੋਰ ਸੇਠਾ ਕਿਵੇਂ ਐ?
ਵਧੀਆ ਸਰਦਾਰ ਸਾਹਿਬ, ਵਧੀਆ, ਤੁਸੀਂ ਦੱਸੋ ਕੀ ਹਾਲ ਚਾਲ ਹੈ?
ਆਹ ਖਾਣ ਵਾਲੀਆਂ ਨੇ ਯਾਰ।
ਤੈਂ ਕੁਛ ਲੈਣਾ, ਕੋਈ ਹੱਥ ਪੈਰ ਮਾਰਨਾ ਹੈ?
ਉਹ ਲੈਣਾ ਤਾਂ ਹੈਗਾ ਜੀ, ਇੱਕ ਤੇਲ ਦੀ ਬੋਤਲ ਦੇ ਦੇ ਚੱਲ।
ਲੈ ਤੇਲ ਲੈ, ਹੋਰ ਦੱਸ।
ਇਹ ਤੇਲ ਪਿੰਡੇ ਤੇ ਲਾਉਣ ਵਾਲਾ ਕਿ ਇੰਜਣ 'ਚ ਪਾਉਣ ਵਾਲਾ ਹੈ?
ਨਾ ਮੈਂ ਇਸ ਨੂੰ ਦੇਣ ਵਾਲਾ ਹੈ। ਤੇਲ ਦਾ ਕੀ ਹੁੰਦਾ ਹੁੰਦਾ? ਦਾਲ ਪੰਪ ਬਣੂ ਇਹਦੀ।
ਯਾਰ ਮਖੌਲ ਕਿਉਂ ਕਰੀ ਜਾਂਦਾ, ਕਿਵੇਂ ਅੱਕਿਆ ਬੈਠਾ ਹੈ?
ਉਹ ਯਾਰ ਤੂੰ ਪਹਿਲੀ ਦਿਮਾਗ ਬਹੁਤ ਖਰਾਬ ਹੈ, ਦੇਖ ਇਹ ਚੀਜ਼ ਲੈਣੀ ਉਹ ਗੱਲ ਕਰ, ਦਿਮਾਗ ਨਾ ਖਰਾਬ ਕਰ। ਲੈਣਾ ਕੀ ਆ ਦੱਸ,
ਚੱਲ ਇਹ ਤਾਂ ਰਹਿਣ ਦੇ ਯਾਰ ਫਿਰ।
ਹੋਰ ਦੱਸ ਕੀ ਲੈਣਾ ਫਿਰ?
ਆਹ ਕੀ ਕਰਨ ਵਾਲੇ ਨੇ, ਚੂਸਣ ਵਾਲੇ ਨੇ?
ਨਾ ਇਹ ਬੰਦੇ ਸੱਚ ਮਾਰਨ ਵਾਸਤੇ ਨੇ, ਹੋਰ ਕੀ ਲੱਗਦਾ ਤੈਨੂੰ? ਇਹ
ਮੈਂ ਤਾਂ ਸੇਠਾ ਐਂ ਲੱਗਦਾ ਮੈਂ ਘਰੋਂ ਲੜ ਕੇ ਆਇਆ ਹੁੰਨਾ ਯਾਰ।
ਲੜ ਕੇ ਨਹੀਂ ਯਾਰ, ਤੂੰ ਲੈਣਾ ਤਾਂ ਹੈ ਨਹੀਂ ਕੁਛ, ਅੱਧਾ ਘੰਟਾ ਹੋ ਗਿਆ ਤੈਨੂੰ।
ਸੇਠਾ ਫਿਰ ਸਾਬਣਾ ਦੇ ਦੇ ਯਾਰ।
ਲੈ ਭਾਈ ਸਾਬਣਾ ਲੈ ਜਾ, ਚਾਰੀ ਦੇ ਦਾਂ।
ਚਾਰ ਨੂੰ ਕਿਹੜਾ ਮੈਂ ਮੈਸਾਂ ਨਮਾਉਣੀਆਂ, ਮੈਂ ਤਾਂ ਨਹਾਉਣ ਵਾਲੀਆਂ ਨੇ ਯਾਰ।
ਇਹ ਨਹਾਉਣ ਵਾਲੀ ਨੇ, ਹੋਰ ਕੀ ਕਰੇਗਾ ਇਹਨਾਂ ਦਾ, ਨਹਾਉਣ ਵਾਸਤੇ ਨੇ ਇਹ। ਸੈੱਟ ਸਸਤੀਆਂ ਪੈ ਜਾਂਦੀਆਂ ਨੇ, ਲੋਕੋ ਦੇਖਿਆ ਕਰੋ ਮਾੜਾ ਮੋਟਾ।
ਕਿ ਕਿੰਨੇ ਦੀਆਂ ਲਾਏਗਾ ਇਹ?
ਇਹ ਤੈਨੂੰ ਲੱਗਦਾ ਪੈਂਤੀ ਰੁਪਏ ਦੀ।
ਪੈਂਤੀ ਰੁਪਈਆਂ ਦੀ?
ਉਹ ਲਕਸ ਦੀ ਐ, ਅਨਪੜੋ, ਤੁਹਾਨੂੰ ਕੀ ਪਤਾ ਗੱਲਾਂ ਦਾ ਇਹਨਾਂ ਦਾ।
ਲਕਸ ਨੂੰ ਮੈਂ ਕਿਹੜਾ ਯਾਰ ਵਿਆਹ ਕਰਾਉਣਾ ਹੈਗਾ।
ਉਹ ਯਾਰ ਤੁਹਾਨੂੰ ਇਹਦਾ ਪਤਾ ਨਹੀਂ ਲੋਕੋ, ਸਾਬਣ ਕੰਪਨੀ ਦੀ ਐ ਇਹ,
ਉਹ ਬਾਈ ਮੈਨੂੰ ਤਾਂ ਬਿਨ ਕੰਪਨੀ ਤੋਂ ਦੇ ਦੇ, ਕੋਈ ਸਸਤੀ ਦਿਖਾ ਸਸਤੀ।
ਸਸਤੀ ਤਾਂ ਨਹੀਂ ਆਪਣਾ ਰੱਖਦੇ।
ਉਹ ਠੱਗਣ ਤੇ ਗੱਲ ਆ, ਲੱਕ ਬੰਨ ਰੱਖਿਆ ਤੁਸੀਂ ਤਾਂ।
ਉਹ ਠੱਗਣਾ ਕੀ ਗੱਲ ਹੈ, ਬ੍ਰਾਂਡਡ ਹੈ ਯਾਰ ਲਕਸ ਸਾਬਣ।
ਚੱਲ ਯਾਰ ਸੇਠਾ ਸਾਡੇ, ਤੂੰ ਠੰਡਾ ਪਿਆ, ਤੂੰ ਵੀ ਗਰਮ ਹੋ ਰਿਹਾ, ਮੈਂ ਵੀ ਗਰਮ ਕਰਤਾ। ਉਹ ਠੰਡਾ ਕਿਵੇਂ ਲਾਇਆ ਫਿਰ?
ਉਹ ਯਾਰ ਤੂੰ ਠੰਡਾ ਫਰਿੱਜ 'ਚ ਲਾਇਆ, ਹੋਰ ਕਿਵੇਂ ਲਾਇਆ ਹੈ?
ਓਏ ਆਏ ਨਹੀਂ ਸੇਠਾ ਯਾਰ, ਕੀ ਹਿਸਾਬ ਕਿਤਾਬ ਆ, ਕੋਈ ਪੈਸੇ ਧੇਲੇ ਦਾ ਉਹ ਦੱਸ।
ਕਿਹੜਾ ਲੈਣਾ, ਲੀਟਰ ਵਾਲਾ, ਦੋ ਲੀਟਰ ਵਾਲਾ, ਦੱਸ ਵੀ ਉਹ ਵੀ ਦੱਸੂਗਾ।
ਓਏ ਆਹ ਮੈਂ ਤਾਂ ਯਾਰ ਆਹ ਕਾਲਾ ਜਿਹਾ ਲੈਣਾ ਆਹ
ਇਹ ਵੀਹ ਰੁਪਏ ਦਾ ਹੈ।
ਵੀਹ ਦਾ।
ਉਹ ਚਾਰ ਸੌ ਐਮ ਐਲ ਆਉਣ ਲੱਗ ਗਿਆ ਵੀਹ ਚ, ਸਸਤਾ ਜੱਟੋ, ਤੁਹਾਨੂੰ ਇਹਦਾ ਪਤਾ ਨਹੀਂ ਗੱਲਾਂ ਦਾ।
ਚੱਲ ਐਂ ਕਰ, ਆਪਾਂ ਅੱਧਾ ਅੱਧਾ ਪੀ ਲਾਂਗੇ ਦੋਨੇ ਭਾਈ।
ਉਹ ਬਾਈ ਅੱਧਾ ਉਹਦਾ ਮੈਨੂੰ ਲੋੜ ਨਹੀਂ, ਤੂੰ ਪੀਣਾ ਪੀ ਆਪਦਾ ਦੇਖ, ਬਾਅਦ ਤੂੰ ਮੇਰੇ ਗਲ ਪਾ ਦੇਗਾ, ਮੈਂ ਜਾਣਦਾ ਤੁਹਾਨੂੰ। ਜੇ ਪੀਣਾ ਤਾਂ ਲੈ, ਨਹੀਂ ਧਰਦੇ।
ਉਹ ਚੱਲ ਯਾਰ ਸੇਠਾ, ਤੈਂ ਮੈਂ ਤਾਂ ਲੱਗਦਾ ਸੌਦਾ ਵੇਚਣ ਦਾ ਕੋਈ ਢੰਗ ਹੈ ਨਹੀਂ ਤੇਰੇ ਕੋਲੇ।
ਉਹ ਟੰਗ ਹੈਗਾ ਯਾਰ, ਮੈਨੂੰ ਪੀਣ ਨੂੰ ਕੀ ਲੋੜ ਆ, ਮੈਂ ਚਾਹ ਪੀ ਕੇ ਆਇਆ ਘਰੋਂ ਹੁਣ। ਮੈਂ ਕਿਹੜਾ ਕਿਉਂ ਪੀ
ਆਹ ਚੱਕ ਯਾਰ, ਆਹ ਚੱਕ ਤੇਰਾ ਠੰਡਾ, ਮੈਨੂੰ ਤਾਂ ਲੋੜ ਨਹੀਂ।
ਲੈਣਾ ਨਹੀਂ ਇਹ?
ਉਹ ਮੈਂ ਨਹੀਂ ਇਹ ਲੈਣਾ ਹੈਗਾ, ਮੈਨੂੰ ਤਾਂ ਭੁਜੀਆ ਦੇ ਦੇ ਯਾਰ।
ਪੂਜਾ ਕਿਹੜਾ ਦੇਵਾਂ ਦੱਸ?
ਆਹ ਦੇ ਦੇ ਛੋਟਾ ਜਿਹਾ ਪੈਕਟ, ਪੀਲਾ ਜਿਹਾ ਦੇ ਦੇ ਆਹ
ਆਹ ਲੈ ਲੈ ਖੱਟਾ ਮਿੱਠਾ ਵਧੀਆ ਜੇ ਕੰਪਨੀਆਂ ਵੀਹ ਰੁਪਈਆਂ ਦਾ।
ਵੀਹ ਦਾ। ਉਹ ਸਾਡੇ ਵੇਲੇ ਤਾਂ ਇਹ ਪੰਜ ਰੁਪਈਆਂ ਦਾ ਹੁੰਦਾ ਸੀ ਯਾਰ।
ਉਹ ਪੰਜ ਪੁੰਜ ਵਾਲਾ ਟਾਈਮ ਗਏ ਹੋਣਾ, ਮਹਿੰਗਾਈ ਪਤਾ ਕਿੰਨੀ ਹੈ। ਵਧੀਆ ਕੰਪਨੀ ਦਾ ਬਕਾਨੋ ਦਾ ਵਧੀਆ ਪੂਜਾ, ਸਪੈਸ਼ਲ ਰਿਸ਼ਤੇਦਾਰਾਂ ਵਾਸਤੇ ਹੈ ਇਹ।
ਵਧੀਆ ਨੂੰ ਕਿਹੜਾ ਇਹ ਚ ਬਦਾਮ ਪਾਤੇ।
ਉਹ ਬਦਾਮ ਥੋੜੀ ਹੁੰਦੇ ਨੇ ਯਾਰ, ਹੁਣ ਇਹਦਾ ਪਤਾ ਨਹੀਂ ਗੱਲਾਂ ਦਾ ਅਨਪੜ੍ਹ ਲੋਕਾਂ ਨੂੰ।
ਚੱਲ ਸਾਢੇ ਚਾਰ ਸੇਠਾ, ਤੂੰ ਪੰਜ ਰੁਪਈਏ ਨੂੰ ਟੋਪ ਹੀ ਦੇ ਦੇ।
ਉਹ ਭਰਾਵਾ ਤਾਂ ਮੈਨੂੰ ਪਤਾ ਕੁਛ ਨਹੀਂ ਲੈਣਾ, ਤੂੰ ਮੇਰਾ ਟਾਈਮ ਖਰਾਬ ਕਰਨ ਆਇਆ।
ਉਹ ਕਾਂ ਨੂੰ ਆਇਆ ਯਾਰ ਸੇਠਾ, ਲੈਣ ਤਾਂ ਸੌਦਾ ਹੀ ਆਇਆ ਯਾਰ, ਊਂ ਤੂੰ ਐਂ ਕਰ ਸੇਠਾ, ਫਿਰ ਬਿਸਕੁਟ ਦੇ ਦੇ ਯਾਰ।
ਯਾਰ ਵੀਹ ਚੀਜ਼ਾਂ ਚੱਕ ਕੇ ਧਰਤੀਆਂ ਯਾਰ ਤੈਂ। ਹੁਣ ਤਾਂ ਯਾਰ ਤੂੰ ਟੌਫੀਆਂ ਕਹਿੰਦਾ ਸੀਗਾ, ਹੁਣ ਤੂੰ ਬਿਸਕੁਟਾਂ ਦੇ ਵਗ ਗਿਆ ਮਿੰਟ 'ਚ ਹੀ।
ਉਹ ਦੇ ਦੇ ਯਾਰ ਬਿਸਕੁਟ ਦੇ ਦੇ ਜਵਾਕਾਂ ਨੂੰ, ਉਹ ਲਊਂਗਾ ਹੀ।
ਲੈਣੇ ਵੀ ਨੇ ਫਿਰ ਤਾਂ ਮੈਂ ਦਿਖਾਵਾਂ ਜੇ ਲਏਗਾ। ਕਿਹੜੇ ਲਏਗਾ ਯਾਰ, ਤੂੰ ਤਾਂ ਊਂ ਮਰੀ ਜਾਂਦਾ। ਲਾ ਲੈ ਆ ਬਾਬੇ ਰਾਮਦੇਵ ਵਾਲੇ, ਦਸ ਰੁਪਈਆਂ ਦਾ ਪੈਕਟ ਹੈ।
ਇਹੋ ਜਿਹੇ ਲੱਲਰ ਬਾਬੇ ਰਾਮਦੇਵ ਨੇ ਲਾਏ ਤੇ ਜਿਹੇ ਜਿਹੇ ਤੂੰ ਲਾਤੇ। ਛੱਡ ਪਰਾਂ ਯਾਰ, ਇਹ ਦਸ ਨੂੰ ਇਹ ਚ ਕੀ ਹੈ, ਕੀ ਹੈ ਇਹ ਚ ਦਸ ਨੂੰ?
ਉਹ ਬ- ਉਹ ਦੁੱਧ ਵਾਲਾ ਬਿਸਕੁਟ ਆ, ਵਧੀਆ ਸਵਾਦ ਹੈ, ਬੱਚਿਆਂ ਵਾਸਤੇ ਵਧੀਆ ਹੁੰਦਾ ਦੁੱਧ ਵਾਲਾ ਹੈ।
ਉਹ ਦੁੱਧ ਸਾਡੇ ਘਰੇ ਹੈਗਾ ਬਹੁਤ ਆ, ਰਹਿਣ ਦੇ ਬਸ।
ਉਹ ਯਾਰ ਤੈਂ ਮੈਨੂੰ ਪਤਾ ਲੈਣਾ ਕੁਛ ਨਹੀਂ ਭਰਾਵਾ, ਤੈਂ ਮੇਰਾ ਟਾਈਮ ਖਰਾਬ ਕਰਨਾ ਹੈ।
ਤੂੰ ਐਂ ਕਰ, ਟੌਫੀਆਂ ਪਾ ਦੇ, ਟੌਫੀਆਂ ਪਾ ਦੇ, ਪਾ ਦੇ ਲਿਫਾਫੇ 'ਚ ਪਾ ਦੇ।
ਹੁਣ ਟੌਫੀਆਂ ਤੇ ਵਗ ਜਾ, ਵੀਹ ਚੀਜ਼ਾਂ ਬਦਲਤੀਆਂ। ਲੈ ਆਹ ਪਾਦਾ ਵਧੀਆ ਪਾਦਾ, ਇੱਕ ਰੁਪਏ ਵਾਲੀ ਇੱਕ ਹੈ।
ਓਏ ਕੁੱਕ ਦੀ ਨਹੀਂ ਬਾਈ, ਤੂੰ ਲੁੱਟ ਊਂ ਹੀ ਲੁੱਟ ਲੁੱਟੀ ਜਾਂਦਾ ਤੂੰ। ਕੋਈ ਜਿਹੜੀਆਂ ਇੱਕ ਦੀਆਂ ਚਾਰ ਆਉਂਦੀਆਂ ਨੇ ਉਹ ਪਾ।
ਉਹ ਹੁਣ ਚਾਰ ਚੂਰ ਕੋਈ ਨਹੀਂ ਹੁੰਦੇ ਭਰਾਵਾ ਸਭ।
ਬਾਹਰ ਰਹਿਣ ਦੇ ਸੇਠਾ, ਰਹਿਣ ਦੇ ਤੂੰ, ਛੱਡ ਪਰਾਂ।
ਉਹ ਤਾਂ ਯਾਰ ਕੂੰਗਾ ਨੂੰ ਕੁਛ ਲੈਣਾ ਮੈਨੂੰ ਪਤਾ ਯਾਰ, ਤੂੰ ਤਾਂ ਮੇਰਾ ਅੱਧਾ ਪੌਣਾ ਘੰਟਾ ਸਤਿਆਨਾਸ਼ ਕਰਤਾ ਯਾਰ।
ਤੂੰ ਤੂੰ ਖਿੱਲਾਂ ਹੀ ਦੇ ਦੇ ਯਾਰ, ਦਸ ਰੁਪਈਏ ਨੇ ਮੈਨੂੰ ਤਾਂ ਖਿੱਲਾਂ ਹੀ ਦੇ ਦੇ।
ਹੁਣ ਦੇਖ ਲੈ ਪੈਕਟ ਫੇਰ ਖੋਲੂ ਜੇ ਲਏਗਾ।
ਆਹੋ ਨਾ ਮੈਨੂੰ ਤਾਂ ਬਸ ਦਸ ਦੀਆਂ ਖਿੱਲਾਂ ਦੇ ਨਿਬੇੜ।
ਕਿੱਲਾਂ ਦੇ ਦੇ ਤੈਨੂੰ ਵੱਡੇ ਰਾਂਝੇ ਨੂੰ, ਕਿਹੜਾ ਲਏਗਾ ਯਾਰ ਤੂੰ? ਕੁਛ ਘੰਟਾ ਹੋ ਗਿਆ ਤੈਨੂੰ ਯਾਰ।
ਊਂ ਹੀ ਅੱਕਿਆ ਬੈਠਾ ਯਾਰ ਤੂੰ ਤਾਂ। ਤੂੰ ਸੌਦਾ ਵੇਚਣਾ, ਤੂੰ ਸੌਦਾ ਵੇਚ ਆਪਦਾ।
ਓਏ ਉਹ ਸੌਦੀ ਵੇਚਦਾ ਪੌਣਾ ਘੰਟਾ ਹੋ ਗਿਆ ਯਾਰ, ਤਾਂ ਲੈਤਾ ਹੈ ਨਹੀਂ ਕੋਈ ਸਾ।
ਉਹ ਜੇ ਸੌਦੇ ਦਾ ਕੋਈ ਰੇਟ ਬਣੂ ਫੇਰ ਹੀ ਲਊਂਗਾ।
ਕਾਹਨੂੰ ਰੇਟ ਲੈਣ ਲੱਛਣ ਹੀ ਨੇਗੇ ਤੇਰੇ। ਵੀਹ ਚੀਜ਼ਾਂ ਬਦਲਤੇ ਆ ਮਿੰਟ 'ਚ ਹੀ। ਬੰਦਾ ਇੱਕ ਚੀਜ਼ ਲੈਣਾ ਆਉਂਦਾ ਘਰੋਂ ਮਿੱਥ ਕੇ ਸੌਦਾ ਲਿਖ ਕੇ ਲਿਆਉਂਦਾ ਹੁੰਦਾ ਜਿਹਨੇ ਲੈਣਾ ਹੁੰਦਾ ਵੀ ਮੈਂ ਆਹ ਚੀਜ਼ ਲਊਂਗਾ।
ਆ ਲੈ ਭਾਈ ਬਸ ਦਸ ਦੀਆਂ ਆਹੀ।
ਤੇਰੇ ਦਸ ਰੁਪਏ ਦੇ ਖਿੱਲਾਂ। ਓਏ ਹੋਰ ਤੈਨੂੰ ਬੋਰੀ ਭਰ ਕੇ ਦੇਣਾ ਦਸ ਰੁਪਈਆਂ 'ਚ? ਮਹਿੰਗਾਈ ਤਾਂ ਦੇਖੋ ਯਾਰ।
ਉਹ ਚੱਕ ਆ ਰੱਖ ਖਿੱਲਾਂ। ਮੈਂ ਤਾਂ ਆਇਆ ਤੀ ਦਰਸ਼ਨ ਕੋਲੇ ਪੈਂਚਰ ਲਵਾਉਣ ਸੇਠਾ। ਮਹਾ ਲੈ ਦਸ ਦਸ ਮਿੰਟ ਬਹਿਨੇ ਆ ਸੇਠ ਕੋਲੇ, ਕੋਈ ਗੱਲਾਂ ਬਾਤਾਂ ਕਰਾਂਗੇ, ਲੈ ਕੋਈ ਰਾਏ ਮਸ਼ਵਰਾ ਕਰਾਂਗੇ, ਕੋਈ ਕਿਵੇਂ ਕਮੇ ਚੱਲਦਾ ਹਿਸਾਬ ਕਿਤਾਬ ਆਪਣਾ।
ਓ ਕੀ ਤੇਰੇ ਨਾਲ ਮੈਂ ਗੱਲਾਂ ਕਰੂੰ ਯਾਰ, ਪੌਣਾ ਘੰਟਾ ਤਾਂ ਮੇਰਾ ਖਰਾਬ ਕਰਤਾ, ਰੁਪਈਆ ਤਾਂ ਮੈਨੂੰ ਇੱਕ ਨਹੀਂ ਬਟਾਇਆ।
ਉਹ ਯਾਰ ਕੋਈ ਉਹ ਮੁਹੱਬਤ ਵੀ ਹੁੰਦੀ ਆ ਸੇਠਾ।
ਕਿਹੜਾ ਮੋਹ ਮੁਹੱਬਤ, ਮੈਂ ਤੈਨੂੰ ਕੀ ਜੱਫੀਆਂ ਪਾ ਲਾਂ ਯਾਰ ਇੱਥੇ? ਮੋਹ ਮੁਹੱਬਤ ਬਾਅਦ ਬਾਅਦ ਬੈਠੇ ਅਸੀਂ ਅਸੀਂ ਬੱਚੇ ਪਾਲੇ ਹੁੰਦੇ ਆ, ਦੋ ਰੁਪਏ ਪੱਟਣੇ ਹੁੰਦੇ ਨੇ ਫਿਰ।
ਚੱਲ ਸੇਠਾ ਫਿਰ ਮਿਲਦੇ ਆ ਬਾਈ, ਕੱਲ ਨੂੰ ਆਉਣਾ ਮੈਂ।
ਬਾਈ ਲੋੜ ਨਹੀਂ ਮਿਲ ਮੁੱਲ ਸਾਨੂੰ, ਉਹਦਾ ਕੰਮ ਕਰਿਆ ਕਰੋ, ਸਾਨੂੰ ਕੰਮ ਕਰਨ ਦਿਆ ਕਰੋ। ਜੇ ਉਹ ਪੈਂਚਰ ਮਾਰ ਉਹਦੇ ਕੋਲੇ ਬਹਿ ਜਾਂਦਾ, ਸਾਡਾ ਟਾਈਮ ਖਰਾਬ ਕਰਨਾ ਸੀ ਯਾਰ। ਕਮਾਲ ਕਰਦੇ ਹੋ ਯਾਰ ਤੁਸੀਂ। ਲਓ ਵੀ ਮਿੱਤਰ ਪਿਆਰਿਓ, ਜੇ ਆਪਣੀ ਫਿਲਮ ਤੁਹਾਨੂੰ ਵਧੀਆ ਲੱਗੀ ਨਾ, ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਤੇ ਪੇਜ ਨੂੰ ਭਾਈ ਫੋਲੋ ਕਰ ਦਿਓ, ਵੱਧ ਤੋਂ ਵੱਧ ਇਹਨੂੰ ਲੋਕਾਂ ਤੱਕ ਪਹੁੰਚਾਓ, ਤਾਂ ਵੀ ਅਸੀਂ ਹੋਰ ਤੁਹਾਡੇ ਵਾਸਤੇ ਅੱਗੇ ਨਵਾਂ ਐਪੀਸੋਡ ਲੈ ਕੇ ਆਉਂਦੇ ਰਹੀਏ। ਧੰਨਵਾਦ ਦੋਸਤੋ।
ਧੰਨਵਾਦ ਜੀ।